ਹੈਲੋ, ਸਤਿ ਸ੍ਰੀ ਅਕਾਲ ਜੀ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਕਢਾਈ ਵਾਲੇ ਪੌਂਚੇ ਦੀ ਕਟਿੰਗ ਕਰਨ ਦਾ ਦੱਸਾਂਗੇ ਔਰ ਸਟਿਚਿੰਗ ਵੀ ਦੱਸਾਂਗੇ। ਇਹਦੇ ਵਿੱਚ ਨਾ ਅੱਜ ਆਪਾਂ ਜਿਹੜੀ ਪੌਂਚੇ ਹੈਗਾ, ਪੌਂਚਾ ਆਪਾਂ ਕੱਟ ਵਰਕ ਦਾ ਬਣਾਵਾਂਗੇ। ਇਹ ਤੇ ਪੌਂਚੇ ਤੇ ਕਢਾਈ ਹੈਗੀ, ਤੇ ਜੇ ਜਿਹੜੀ ਪੌਂਚੇ ਦੀ ਕਢਾਈ ਦੇ ਆਪਾਂ ਚ ਕਟਿੰਗ ਕਰਨੀ ਹੁੰਦੀ ਹੈਗੀ ਦੋਨਾਂ ਪੌਂਚਿਆਂ ਦੀ, ਜਾਂ ਤੁਸੀਂ ਪੌਂਚਾ ਕਹੋਗੇ ਜਾਂ ਪੱਟ ਕਹੋਗੇ, ਪੌਂਚੇ ਜਾਂ ਪੱਟ ਦੀ ਆਪਾਂ ਜੋ ਕਟਾਈ ਕਰਨੀ ਹੁੰਦੀ ਹੈ, ਜੋ ਕਢਾਈ ਹੈ ਨਾ, ਕਢਾਈ ਨੂੰ ਕਢਾਈ ਦੇ ਨਾਲ ਨਾਪ ਕੇ ਇੱਦਾਂ। ਆਹ ਕਢਾਈ ਹੈ ਨਾ, ਉੱਪਰਲੇ ਪੱਲੇ ਦੀ ਵੀ ਕਢਾਈ ਹੈ, ਬੈਕ ਤੇ ਵੀ ਕਢਾਈ ਹੈ। ਹੁਣ ਇਹਨਾਂ ਦਾ ਫਰਕ ਪਿਆ ਦੋਨਾਂ ਦਾ ਇੱਕ ਦੂਜੇ 'ਚੋਂ। ਆਪਾਂ ਜਿਹੜੇ ਕਟਾਈ ਕਰਨੀ ਹੁੰਦੀ ਹੈਗੀ, ਇਹਨਾਂ ਨੂੰ ਦੋਨਾਂ ਨੂੰ ਨਾਪ ਮਿਲਾ ਲੈਣਾ ਹੁੰਦਾ ਗਾ। ਕਢਾਈ ਦੇ ਨਾਲ ਕਢਾਈ ਮਿਲਾ ਕੇ ਫੇਰ ਕਟਿੰਗ ਕਰਿਓ ਤੁਸੀਂ ਇੱਦਾਂ। ਆਹ ਦੇਖੋ, ਵੈਸੇ ਤੁਹਾਨੂੰ ਦਿਖਦਾ ਹੋਊਗਾ। ਆਹ ਦੇਖੋ ਜੀ, ਕਢਾਈ ਨਾਲ ਕਢਾਈ ਨਾਪ ਮਿਲਾ ਲੈਣੀ ਹੈ ਇੱਦਾਂ ਕਰਕੇ ਤਾਂ, ਠੀਕ ਹੈ ਜੀ। ਹਾਂਜੀ, ਹੁਣ ਆਪਣਾ ਕਢਾਈ ਨਾਲ ਕਢਾਈ ਬਿਲਕੁਲ ਇਹਨਾਂ ਦੇ ਨਾਲ ਇੱਕ ਦੂਜੇ ਦੇ ਨਾਲ ਮੇਲ ਖਾਂਦੀ ਕਢਾਈ ਕਰ ਲਈ ਹੈਗੀ, ਠੀਕ ਹੈ ਜੀ। ਇਹਦੇ ਨਿਸ਼ਾਨ ਲਾ ਲਿਆ। ਚੌਂਤੀ ਇੰਚ ਦਾ ਆਪਾਂ ਪੌਂਚਾ ਕੱਟਣਾ ਗਾ ਇੱਥੇ, ਚੌਂਤੀ ਇੰਚ ਦਾ ਪੌਂਚਾ, ਬਾਰਾਂ ਇੰਚ ਦੀ ਚੌੜਾਈ ਦੇ ਨਿਸ਼ਾਨ baby pink colour pink chalk ਦੇ ਨਾਲ ਤੁਹਾਨੂੰ ਲਾਏ ਵੇ ਦਿਖਦੇ ਹੋਣਗੇ। ਇਹ ਆਪਾਂ ਨਿਸ਼ਾਨ ਲਾ ਲਏ। ਹੁਣ ਆਪਾਂ ਇਹਦੀ ਕਟਾਈ ਕਰਦੇ ਆਂਗੇ। ਕਟਾਈ ਕਰਕੇ ਮੈਂ ਜਦੋਂ ਸਲਵਾਰ ਸਟਿਚ ਕਰਨ ਲੱਗੇ ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਆਪਾਂ ਇਹਨਾਂ ਦੇ ਡਿਜ਼ਾਈਨਿੰਗ ਵਾਲੇ ਪੌਂਚੇ ਬਣਾਵਾਂਗੇ, ਠੀਕ ਹੈ ਜੀ। ਹਾਂਜੀ, ਆਪਾਂ ਪੌਂਚੇ ਦੀ ਕਟਿੰਗ ਕੀਤੀ ਸੀਗੀ ਕਢਾਈ ਵਾਲੇ ਦੀ, ਉਹ ਸਲਵਾਰ ਇਸ ਤਰ੍ਹਾਂ ਸਟਿਚ ਕਰਕੇ ਤਿਆਰ ਤਿਆਰ ਕੀਤੀ ਗਈ ਹੈ, ਠੀਕ ਹੈ ਜੀ। ਆਹ ਡਿਜ਼ਾਈਨਿੰਗ ਕੀਤੀ ਹੈ ਇਸ ਬਾਰੇ ਪੌਂਚੇ ਤੇ ਆਪਾਂ, ਠੀਕ ਹੈ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਆਪਾਂ ਇਸ ਦਿਨ ਕਿਸੇ ਦਿਨ ਇਸ ਚੀਜ਼ ਦੀ ਆਪਾਂ ਵੀਡੀਓ ਜ਼ਰੂਰ ਬਣਾ ਕੇ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਡਿਜ਼ਾਈਨਿੰਗ ਸਲਵਾਰ ਤਿਆਰ ਕੀਤੀ ਗਈ ਹੈ। ਇਹ ਪੌਂਚਾ ਗਾ ਜੀ, ਇਹ ਸਲਵਾਰ ਇੱਦਾਂ ਕਰਕੇ ਕਢਾਈ, ਠੀਕ ਹੈ ਜੀ। ਜੇ ਤੁਸੀਂ ਜਾਣਨਾ ਚਾਹੁੰਦੇ ਆ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਤਾਂ ਮੈਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ ਆਪਾਂ, ਠੀਕ ਹੈ ਜੀ। ਆਪਣੀ ਵੀਡੀਓ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਦਿੰਦੇ ਰਵਾਂਗੇ। ਧੰਨਵਾਦ ਜੀ। ਹਾਂਜੀ, ਅਸੀਂ ਤੁਹਾਨੂੰ ਨਾ ਮੈਂ ਆਹ ਸਲਵਾਰ ਦੀ ਪੌਂਚੇ ਦੀ ਕਟਿੰਗ ਦੱਸੀ ਸੀਗੀ, ਕਢਾਈ ਵਾਲੀ ਕਢਾਈ ਵਾਲੀ ਕਟਿੰਗ ਕੀਤੀ ਸੀਗੀ ਆਪਾਂ ਪੌਂਚੇ ਦੀ।